Gurmat Parkash World Wide channel ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ। ਇੱਕ ਨਵਾਂ ਵਿਚਾਰ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਕਹਿੰਦੇ ਹਨ ਕਿ ਜਿੱਥੇ ਸਫਾਈ ਉੱਥੇ ਖੁਦਾਈ, ਭਾਵ ਕਿ ਜਿੱਥੇ ਸਫਾਈ ਹੁੰਦੀ ਹੈ ਰੱਬ ਉੱਥੇ ਆਪ ਵਸਦਾ ਹੈ। ਦੁਨੀਆ ਦੇ ਜਿੰਨੇ ਵੀ ਪਵਿੱਤਰ ਸਥਾਨ ਹੈ, ਉਹ ਚਾਹੇ ਗੁਰੂ ਘਰ ਹੋਣ, ਮੰਦਰ, ਮਸਜਿਦ, ਜਿੱਥੇ ਵੀ ਲੋਕਾਂ ਦਾ ਮੰਨਣਾ ਹੈ ਕਿ ਇੱਥੇ ਰੱਬ ਵਸਦਾ ਹੈ, ਤਾਂ ਤੁਸੀਂ ਦੇਖੋ ਕਿ ਉੱਥੇ ਕਿੰਨੀ ਵਧੀਆ ਫੁੱਲਾਂ ਦੀ ਸੁਗੰਧ, ਅਗਰਬੱਤੀਆਂ ਦੀ ਸੁਗੰਧ ਹੋਏਗੀ, ਕਿੰਨੀ ਸਫਾਈ ਹੋਏਗੀ, ਸਫਾਈ ਦਾ ਧਿਆਨ ਰੱਖਿਆ ਜਾਂਦਾ ਹੈ ਹਰ ਚੀਜ਼ ਦਾ। ਸੋ ਇਸੇ ਤਰ੍ਹਾਂ ਸਾਡਾ ਜੋ ਘਰ ਹੈ, ਅਸੀਂ ਹੈ ਜੋ ਸਾਡੇ ਅੰਦਰ ਵੀ ਇੱਕ ਰੱਬ ਵਸਦਾ ਹੈ ਔਰ ਸਾਡਾ ਜੋ ਘਰ ਹੈ ਜਾਂ ਆਲਾ ਦੁਆਲਾ ਹੈ, ਇਹ ਵੀ ਨੀਟ ਐਂਡ ਕਲੀਨ ਜਿੰਨਾ ਹੋਵੇਗਾ ਤਾਂ ਉਨੀ ਹੀ ਪੋਜ਼ੀਟਿਵਿਟੀ ਸਾਡੇ ਵੱਲ ਆਵੇਗੀ, ਓਨਾ ਹੀ ਜੋ ਰੱਬ ਆ ਸਾਡੇ 'ਤੇ ਖੁਸ਼ ਹੋਵੇਗਾ। ਔਰ ਜੋ ਲੋਕ ਜਿਨ੍ਹਾਂ ਦਾ ਲਾਈਫ ਸਟਾਈਲ ਬਹੁਤ ਜ਼ਿਆਦਾ ਗੰਦਾ ਹੈ, ਝੋਪੜੀਆਂ ਜਾਂ ਆਮ ਗਰੀਬ ਘਰ ਹੁੰਦੇ ਨੇ, ਤਾਂ ਉਹਨਾਂ ਦੇ ਆਲੇ ਦੁਆਲੇ ਦੇਖਣਾ ਕਿ ਕਿੰਨਾ ਇੱਕ ਗੰਦਗੀ ਹੋਵੇਗੀ, ਅਤੇ ਜਿੱਥੇ ਗੰਦਗੀ ਹੋਵੇਗੀ ਉੱਥੇ ਹੀ ਜੋ ਕਰਜ਼ਾ ਹੈ, ਉੱਥੇ ਹੀ ਕੰਗਾਲੀ, ਉੱਥੇ ਹੀ ਜੋ ਨੈਗੇਟਿਵਿਟੀ ਆ, ਗਰੀਬੀ ਆ, ਅਟਰੈਕਟ ਹੁੰਦੀ ਹੈ। ਸੋ ਹਮੇਸ਼ਾ ਇਸ ਵੀਡੀਓ ਨੂੰ ਜੋ ਵੀ ਦੇਖ ਰਿਹਾ ਹੈ, ਹਮੇਸ਼ਾ ਇਹ ਸੋਚੇ ਕਿ ਮੇਰਾ ਜੋ ਕਮਰਾ ਹੈ, ਮੇਰਾ ਜੋ ਘਰ ਹੈ, ਮੇਰਾ ਜੋ ਆਲਾ ਦੁਆਲਾ ਹੈ, ਉਹ ਬਹੁਤ ਜ਼ਿਆਦਾ ਨੀਟ ਐਂਡ ਕਲੀਨ, ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਕਿਉਂਕਿ ਜੋ ਲੋਕ ਬਹੁਤ ਜ਼ਿਆਦਾ ਪੜ੍ਹੇ ਲਿਖੇ ਹਨ, ਵੈਲ ਐਜੂਕੇਟਡ ਹਨ, ਥੋੜ੍ਹੇ ਪੈਸੇ ਵਾਲੇ ਹਨ, ਤਾਂ ਉਹਨਾਂ ਦਾ ਸਭ ਤੋਂ ਪਹਿਲਾਂ ਮੇਨ ਕੰਮ ਇਹੀ ਹੈ ਕਿ ਉਹ ਆਪਣੇ ਘਰ ਨੂੰ ਸਾਫ਼ ਰੱਖਦੇ ਹਨ, ਉਹ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖਦੇ ਹਨ। ਜੋ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਇਹ ਫਾਰਮੂਲਾ ਸਿੱਖ ਜਾਂਦਾ ਹੈ ਕਿ ਮੈਂ ਜਿੱਥੇ ਵੀ ਰਵਾਂ, ਜਿਸ ਮਰਜ਼ੀ ਸਿਚੁਏਸ਼ਨ ਵਿੱਚ ਰਵਾਂ, ਪਰ ਹਮੇਸ਼ਾ ਸਾਫ਼ ਸੁਥਰਾ ਆਪਣੇ ਆਪ ਨੂੰ ਰੱਖਣਾ ਹੈ, ਆਪਣੇ ਆਲੇ ਦੁਆਲੇ ਨੂੰ ਰੱਖਣਾ ਹੈ, ਤਾਂ ਉਹ ਬੰਦਾ ਕਦੀ ਵੀ ਜ਼ਿੰਦਗੀ ਦੇ ਵਿੱਚ ਨੈਗੇਟਿਵਿਟੀ ਵੱਲ ਨਹੀਂ ਜਾ ਸਕਦਾ, ਕਿਉਂਕਿ ਜਦੋਂ ਉਹ ਸਾਫ਼ ਚੀਜ਼ਾਂ ਨੂੰ ਦੇਖੇਗਾ, ਸਫਾਈ ਨੂੰ ਦੇਖੇਗਾ, ਤਾਂ ਉਹਦਾ ਜੋ ਦਿਮਾਗ ਹੈ ਹਮੇਸ਼ਾ ਪੋਜ਼ੀਟਿਵ ਰਹੇਗਾ।